ਉਸ ਜੰਗ ਦੀ ਗੱਲ ਕਰਨ ਜਾ ਰਹੇ ਹਾਂ ਜਿਹੜੀ ਉੱਨੀ ਸੌ ਇਕਹੱਤਰ ਦੇ ਵਿੱਚ ਲੜੀ ਗਈ ਸੀ, ਜਿਹੜੀ ਇੰਡੀਆ ਵਰਸਸ ਪਾਕਿਸਤਾਨ ਸੀ, ਜਿਹਨੂੰ ਅਗਵਾਈ ਕਰ ਰਹੇ ਸੀ ਬ੍ਰਿਗੇਡੀਅਰ ਕੁਲਦੀਪ ਸਿੰਘ ਚਾਂਦਪੁਰੀ। ਉਹਨਾਂ ਦੀ ਯਾਦ ਦੇ ਵਿੱਚ ਅੱਜ ਦੀ ਇਸ ਇਲੈਕਸ਼ਨ ਜੰਗ ਦੇ ਵਿੱਚ ਉਸ ਜੰਗ ਨੂੰ ਦੁਹਰਾਇਆ ਗਿਆ ਹੈ, ਲੋਕਾਂ ਨੂੰ ਇਹ ਦਰਸਾਉਣ ਦੇ ਲਈ, ਕਿਉਂਕਿ ਕੁਲਦੀਪ ਸਿੰਘ ਚਾਂਦਪੁਰੀ ਦਾ ਇਹ ਪਿੰਡ ਹੈ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਚਾਂਦਪੁਰ ਰੁੜਕੀ। ਇੱਥੇ ਹੀ ਉਹਨਾਂ ਦਾ ਜਨਮ ਹੋਇਆ, ਇੱਥੇ ਪੜ੍ਹੇ, ਇੱਥੇ ਹੀ ਜਿਹੜੇ ਆ ਉਹ ਜਵਾਨ ਹੋਏ, ਇੱਥੋਂ ਬਾਅਦ ਉਹ ਫੌਜ ਵਿੱਚ ਭਰਤੀ ਹੋਏ। ਦੇਖ ਸਕਦੇ ਹੋ ਕਿ ਫੌਜੀ ਦੌਰਾਨ ਜਿਵੇਂ ਉਹਨਾਂ ਨੇ ਫੌਜ ਦੇ ਵਿੱਚ ਸੇਵਾਵਾਂ ਨਿਭਾਈਆਂ। ਇਹ ਬੰਕਰ ਹੈ, ਜਿਵੇਂ ਆਰਮੀ ਜਿਹੜੇ ਸਾਡੇ ਫੌਜ ਦੇ ਨੌਜਵਾਨ ਨੇ ਜਦੋਂ ਜੰਗ ਵਿੱਚ ਜਾਂਦੇ ਨੇ ਜਾਂ ਕਿਤੇ ਵੀ ਆਪਣੇ ਕੰਮ ਕਾਰ ਕਰਦੇ ਨੇ ਤਾਂ ਉਹ ਜੰਗ ਦੇ ਵਿੱਚ ਬੈਠ ਕੇ ਕਰਦੇ ਨੇ, ਇਸ ਬੰਕਰਾਂ ਵਿੱਚ ਬਹਿ ਕੇ ਆਪਣੀ ਜਿਹੜੀ ਆ ਉਹ ਦੇਸ਼ ਦੀ ਰਾਖੀ ਕਰਦੇ ਨੇ। ਦੇਖ ਸਕਦੇ ਬੰਕ ਇਹਨਾਂ ਬੰਕਰਾਂ ਦੇ ਵਿੱਚ ਇਹ ਜਵਾਨ ਜਿਹੜੇ ਬੈਠੇ ਨੇ, ਇੱਕ ਸੌ ਵੀਹ ਜਵਾਨ ਸੀ ਉਸ ਵੇਲੇ ਬ੍ਰਿਗੇਡੀਅਰ ਚਾਂਦਪੁਰੀ ਕੋਲ ਔਰ ਦੋ ਹਜ਼ਾਰ ਤੋਂ ਉੱਪਰ ਜਿਹੜੇ ਪਾਕਿਸਤਾਨ ਦੇ ਕੋਲ ਕਹਿ ਸਕਦੇ ਸਿਪਾਹੀ ਸੀ। ਸੇ ਸੋ ਇਹ ਉਸ ਵੇਲੇ ਦੀ ਗੱਡੀ ਹੈ, ਵਨ ਟਨ ਗੱਡੀ ਜਿਹੜੀ ਹੈਵੀ ਗੱਡੀ ਆ। ਆਰਮੀ ਦੇ ਵਿੱਚ ਜਿਹੜਾ ਅ, ਜਦੋਂ ਜਵਾਨ ਕਿਤੇ ਆਉਂਦੇ ਜਾਂਦੇ ਸੀ ਜਾਂ ਜਵਾਨ ਕੋਈ ਸਾਮਾਨ ਲੈ ਕੇ ਆਉਂਦੇ ਸੀ, ਇਸ ਗੱਡੀ ਦਾ ਇਸਤੇਮਾਲ ਕਰਦੇ ਸੀ। ਹੈਵੀ ਗੱਡੀ ਹੈ, ਉਸ ਵੇਲੇ ਦੀਆਂ ਗੱਡੀਆਂ ਅੱਜ ਦੀਆਂ ਗੱਡੀਆਂ ਨਾਲੋਂ ਕਿਤੇ ਕਾਮਯਾਬ ਗੱਡੀ ਹੈ। ਅ, ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਹੈ ਦਰਸਾਉਂਦੀ ਹੋਈ ਉਸ ਸਮੇਂ ਦੇ ਜੰਗ ਨੂੰ ਦਰਸਾਉਂਦੀ ਹੋਈ ਇਹ ਜਿਹੜੀ ਗੱਡੀ ਆ ਤੁਹਾਨੂੰ ਨਜ਼ਰ ਆ ਰਹੀ ਹੈ। ਇਸੇ ਤਰ੍ਹਾਂ ਆਪਾਂ ਅੱਗੇ ਚੱਲਦੇ ਹਾਂ। ਸੋ ਜਿਵੇਂ ਪਹਿਲਾਂ ਤੁਹਾਨੂੰ ਗੱਡੀ ਦਿਖਾ ਲਈ ਆ ਵਨ ਟਨ ਗੱਡੀ, ਇਸ ਤਰ੍ਹਾਂ ਇਹ ਜੀਪ ਹੈ, ਜੋਂਗਾ ਜੀਪ ਜਿਹੜੀ, ਜਿਹਨੂੰ ਜੋਂਗਾ ਜੀਪ ਕਹਿੰਦੇ ਨੇ। ਇਹ ਬੜੀ ਪਾਵਰਫੁਲ ਇੰਜਨ ਹੈ ਇਹਦਾ, ਕਿਉਂਕਿ ਆਰਮੀ ਦੇ ਵਿੱਚ ਜਦੋਂ ਵੀ ਸੈਨਿਕ ਜਿਹੜੇ ਇਹਨੂੰ ਯੂਜ਼ ਕਰਦੇ ਸੀ ਪਹਾੜਾਂ ਦੇ ਵਿੱਚ, ਰੇਗਿਸਤਾਨਾਂ ਦੇ ਵਿੱਚ, ਕਿਤੇ ਵੀ ਇਹ ਉੱਚੇ ਥਾਵਾਂ ਤੇ ਗੱਡੀ ਜਿਹੜੀ ਸੀ ਰੁਕਦੀ ਨਹੀਂ ਸੀ, ਕਿਉਂਕਿ ਹੈਵੀ ਗੱਡੀ ਹੋਣ ਕਰਕੇ ਇਹਦੇ ਜਿਹੜੇ ਅ, ਵਿੱਚ ਜਿਹੜਾ ਆਰਮੀ ਦੇ ਲੋਕ ਸੀ ਸਵਾਰ ਹੁੰਦੇ ਸੀ, ਆਪਣਾ ਸਮਾਨ ਲੈ ਜਾਂਦੇ ਆਉਂਦੇ ਸੀ, ਇੱਕ ਇੱਥੋਂ ਅਮ, ਸਟੇਸ਼ਨਾਂ ਤੋਂ ਦੂਜੇ ਸਟੇਸ਼ਨ ਤੱਕ ਸਫ਼ਰ ਕਰਦੇ ਸੀ। ਸੋ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਉਸ ਬੰਕਰਾਂ ਦੇ ਵਿੱਚ, ਉਸ ਜਗ੍ਹਾ ਦੇ ਉੱਤੇ। ਸੋ ਇਹ ਚੋਣਾਂ ਦੇ ਪ੍ਰਭ ਨੂੰ ਲੈ ਕੇ ਜਿਹੜਾ ਇਹ ਅ, ਬੰਕਰ ਤਿਆਰ ਕੀਤੇ ਗਏ, ਇੱਕ ਪੂਰੀ ਕੰਪਨੀ ਤਿਆਰ ਕੀਤੀ ਗਈ ਆ। ਇਹ ਪ- ਇੱਥੇ ਚੋਣ ਇਹਨਾਂ ਦਾ ਜਿਹੜਾ ਪਰਵ ਆ ਉਹਦਾ ਬੋਰਡ ਲਗਾਇਆ ਔਰ ਤੁਸੀਂ ਦੇਖ ਸਕਦੇ ਇੱਥੇ ਇਹਦੀ ਐਂਟਰੀ ਹੈ। ਸੋ ਇਸ ਐਂਟਰੀ ਰਾਹੀਂ ਜਿਹੜਾ ਆਪਾਂ ਐਂਟਰ ਕਰਾਂਗੇ, ਅੰਦਰ ਦੇਖਾਂਗੇ ਕਿ ਕੀ ਕੀ ਅ, ਇਹਦੀਆਂ ਜਿਹੜੀਆਂ ਅੰਦਰ ਇਹਨਾਂ ਨੇ ਆਪਣੇ ਬੰਕਰ ਤਿਆਰ ਕੀਤੇ ਗਏ ਨੇ, ਕਿੱਦਾਂ ਹਰ ਚੀਜ਼ ਜਿਹੜੀ ਆ ਆਰਮੀ ਦੀ ਜੰਗ ਨੂੰ ਦਰਸਾਉਂਦੀ ਉਹ ਚੀਜ਼ ਜਿਹੜੀ ਆ ਅ, ਆਪਾਂ ਉਹਦੇ ਨਜ਼ਰ ਮਾਰਾਂਗੇ। ਸੋ ਐਂਟਰ ਕਰਦੇ ਹਾਂ ਜੀ ਆਪਾਂ ਇਹਨਾਂ ਦੇ ਜ਼ੋਨ ਦੇ ਵਿੱਚ। ਸੋ ਆਪਾਂ ਜ਼ੋਨ 'ਚ ਆ ਗਏ ਜਿੱਥੇ ਕੁਲਦੀਪ ਸਿੰਘ ਚਾਂਦਪੁਰਾ ਦੀ ਜਿਹੜੀ ਆਰਮੀ ਸੀ ਪੂਰੀ ਜੰਗ ਦੇ ਮੈਦਾਨ ਵਿੱਚ ਲੱਗੇ, ਕਿਉਂਕਿ ਇਕਹੱਤਰ ਦਾ ਜੰਗ ਜਿਹੜਾ ਸੀ, ਅ, ਮੈਂ ਪਹਿਲਾਂ ਦੱਸਿਆ ਕਿ ਨੌ ਸੌ ਦੇ ਕਰੀਬ ਇਹਨਾਂ ਦੇ ਜਵਾਨ ਸੀ, ਉਧਰ ਦੋ ਹਜ਼ਾਰ ਤੋਂ ਬਾਰਾਂ ਸੌ ਦੇ ਕਰੀਬ ਨੌਜਵਾਨ ਸੀ ਤੇ ਦੋ ਹਜ਼ਾਰ ਤੋਂ ਉੱਪਰ ਜਿਹੜੇ ਪਾਕਿਸਤਾਨ ਦੇ ਨੌਜਵਾਨ ਸੀ। ਇੱਧਰ ਤੁਸੀਂ ਗੱਲ ਕਰ ਸਕਦੇ ਆ ਇਹ ਜਿਹੜੀ ਆ, ਸੋ ਇਹ ਮਸ਼ੀਨ ਗਨ ਹੈ ਜਿਹਨੂੰ ਆਰਮੀ ਦਾ ਇੱਕ ਨੌਜਵਾਨ ਜਿਹੜਾ ਅ, ਟ੍ਰੇਨ ਚਲਾ ਰਿਹਾ ਆ, ਜਿਹਦੇ ਨਾਲ ਦੁਸ਼ਮਣਾਂ ਤੇ ਅਟੈਕ ਕੀਤੇ ਜਾਂਦੇ ਨੇ। ਸੋ ਇਹ ਵੀ ਉਸ ਵੇਲੇ ਦੀ ਜਿਉ- ਜਿਉਂਦੀ ਜਾਗਦੀ ਮਿਸਾਲ ਜਿਹੜੀ ਆ ਉਹ ਸਾਹਮਣੇ ਪੇਸ਼ ਕੀਤੀ ਜਾ ਰਹੀ ਆ। ਤੋ ਇਦਾਂ ਹੀ ਜਿਹੜਾ ਇਹ ਕੈਂਪ ਹੈ, ਇੱਥੇ ਵੀ ਜਿਹੜੇ ਅ, ਮੁਲਾ- ਜਿਹੜਾ ਜਵਾਨ ਹੈ ਆਪਣੀ ਡਿਊਟੀ ਤੇ ਤਾਇਨਾਤ ਹੈ। ਇਹ ਵੀ ਇੱਕ ਬੈਰਕ ਟਾਈਪ ਹੈ, ਇਹਦੇ ਵਿੱਚ ਬੰਦਾ ਨੌਜਵਾਨ ਜਿਹੜਾ ਹੈ, ਮੁਲਾਜ਼ਮ ਹੈ ਖੜ੍ਹਾ ਹੈ। ਸੋ ਇੱਥੇ ਖੜ੍ਹ ਕੇ ਉਹ ਆਪਣੀ ਡਿਊਟੀ ਦਿੰਦਾ ਹੈ। ਉਹ ਬੈਰਕ ਐਂਟਰੀ ਹੈ, ਉਹ ਤੋਪ ਦੇਖੀ ਹੈ ਤੇ ਇੱਥੇ ਇਹ ਜਿਹੜਾ ਨੌਜਵਾਨ ਹੈ ਇਸ ਬੈਰਕ ਦੇ ਵਿੱਚ ਬੈਠਾ ਹੋਇਆ। ਇਸ ਤਰ੍ਹਾਂ ਇਹ ਪਹਾੜ ਬਣਾਏ ਉਹਨੂੰ ਉਸ ਵੇਲੇ ਦੀ ਪਹਾੜ, ਕਿਉਂਕਿ ਆਪੋਜ਼ਿਟ ਜਿਹੜੀ ਸੀ ਅ, ਸਾਡੇ ਵਿਰੋਧੀ ਪਾਕਿਸਤਾਨ ਸੀ, ਇਹ ਉਹ ਪਹਾੜ ਨੇ ਉਸ ਵੇਲੇ ਦੇ। ਇਸ ਤਰ੍ਹਾਂ ਨੌਜਵਾਨ ਜਿਹੜੇ ਆਪਣੇ ਜਵਾਨ ਨੇ, ਪੰਜ- ਦੇਸ਼ ਦੇ, ਭਾਰਤ ਦੇ ਜਵਾਨ, ਜਿਨ੍ਹਾਂ ਨੇ ਆਪਣੀਆਂ ਜਾਨਾਂ ਲੇਖੇ ਲਾ ਕੇ ਆਪਣੇ ਦੇਸ਼ ਨੂੰ ਆਜ਼ਾਦ ਕਰਵਾਇਆ ਸੀ, ਦੇਸ਼ ਦੀ ਆਜ਼ਾਦੀ ਲਈ, ਆਪਣੀ ਦੇਸ਼ ਦੇ ਬਾਰਡਰਾਂ ਦੀ ਰਾਖੀ ਦੇ ਲਈ। ਸੋ ਇਹ ਇਸ ਤਰ੍ਹਾਂ ਆਪਣੇ ਬਾਰਡਰਾਂ ਦੇ ਉੱਤੇ ਤਾਇਨਾਤ ਨੇ। ਇਸ ਤਰ੍ਹਾਂ ਇਹ ਇਸ ਵੇਲੇ ਦੇ ਬੰਕਰ ਹੈ, ਇਸ ਤਰ੍ਹਾਂ ਇਹ ਵੀ ਬੰਕਰ ਬਣਿਆ ਹੋਇਆ। ਇੱਥੇ ਜਿਹੜਾ ਜਵਾਨ ਹੈ ਉਹ ਆਪਣੀ ਡਿਊਟੀ ਤੇ ਤਾਇਨਾਤ ਹੈ। ਭਾਰਤ ਦਾ ਝੰਡਾ ਜਿਹੜਾ, ਪ- ਇਸ ਝੰਡੇ ਦੀ ਖਾਤਰ ਜਿਹੜੇ ਦੇਸ਼ ਦੇ ਮਹਾਂ ਸ਼ਹੀਦਾਂ ਨੇ ਜਿਹੜੀ ਕੁਰਬਾਨੀ ਦਿੱਤੀ ਸੀ, ਉਹ ਕੁਰਬਾਨੀ ਹੈ ਉਹਨੂੰ ਜ- ਜਗਾਉਂਦਾ ਹੈ ਝੰਡਾ ਜਿਹੜਾ ਅੱਜ ਵੀ ਝੂਲਦਾ ਨਜ਼ਰ ਆ ਰਿਹਾ ਹੈ। ਸੋ ਜਵਾਨ ਜਿਹੜੇ ਪੂਰੀ ਰੱਖਿਆ ਦੇ ਵਿੱਚ ਤਾਇਨਾਤ ਨੇ। ਇਸੇ ਤਰ੍ਹਾਂ ਆਪਾਂ ਅੱਗੇ ਦੇਖਦੇ ਹਾਂ, ਇਹ ਵੀ ਅ, ਪ- ਉਹ ਇੱਕ ਉਹਨਾਂ ਦਾ ਪਹਾੜ ਟਾਈਪ ਜਿਹੜੇ ਤੇ ਦੂਸਰੇ ਪਾਸੇ ਦੁਸ਼ਮਣ ਹੁੰਦੇ, ਆਪਣੇ ਦੁਸ਼ਮਣਾਂ ਤੋਂ ਬਚਣ ਦੇ ਲਈ, ਉਹਨਾਂ ਦੀ ਦੇ ਪੂਰੀ ਨਿਗਰਾਨੀ ਰੱਖਣ ਦੇ ਲਈ ਕਿ ਉਹਨਾਂ ਦੀ ਕੀ ਹਰਕਤਾਂ ਨੇ, ਉਹਨੂੰ ਦੇਖਣ ਦੇ ਲਈ ਨੌਜਵਾਨ ਜਿਹੜੇ ਆ ਉਹ ਇੱਥੇ ਦਿਨ ਰਾਤ ਪਹਿਰਾ ਦਿੰਦੇ ਨੇ। ਸੋ ਇਸ ਤਰ੍ਹਾਂ ਹੋਰ ਵੀ ਬੰਕਰ ਬਣੇ ਹੋਏ ਨੇ। ਇਸ ਤਰ੍ਹਾਂ ਇਹਨਾਂ ਦੇ ਰਹਿਣ ਦੇ ਲਈ ਟੈਂਟ ਆ। ਹਰ ਤਰ੍ਹਾਂ ਦੀ ਪੂਰੀ ਜਿਹੜੀ ਆ ਉਸ ਵੇਲੇ ਦੀ ਇਕਹੱਤਰ ਦੀ ਜੰਗ ਦੀ ਇੱਕ ਇੱਕ ਚੀਜ਼ ਜਿਹੜੀ ਆ ਅੱਜ ਇੱਥੇ ਦਰਸਾਈ ਗਈ ਹੈ ਚਾਂਦਪੁਰ ਰੁੜਕੀ ਦੇ ਵਿੱਚ। ਜਿਵੇਂ ਪਹਿਲਾਂ ਦੱਸਿਆ ਕਿ ਕੁ- ਬ੍ਰਿਗੇਡੀਅਰ ਕੁਲਦੀਪ ਸਿੰਘ ਚਾਂਦਪੁਰੀ ਦਾ ਇਹ ਜੱਦੀ ਪਿੰਡ ਹੈ। ਸੋ ਸਾਡੇ ਨਾਲ ਨੇ ਇਸ ਕੈਂਪ ਨੂੰ ਪੂਰਾ ਆਰਗੇਨਾਈਜ਼ ਕਰਨ ਵਾਲੇ, ਜਿਨ੍ਹਾਂ ਨੂੰ ਡਿਊਟੀ ਦਿੱਤੀ ਗਈ ਹੈ, ਅ, ਬ੍ਰਿਗੇਡੀਅਰ ਸਾਹਿਬ ਨੂੰ, ਉਹਨਾਂ ਨਾਲ ਆਪਾਂ ਗੱਲ ਕਰਦੇ ਹਾਂ ਕਿ ਸਰ, ਜਿਹੜੀ ਆ ਪੂਰੀ ਇੱਕ ਜੰਗ ਦੀ ਮੈਦਾਨ ਜਿਹੜਾ ਪੂਰਾ ਦਰਸਾਇਆ ਗਿਆ ਹੈ, ਕਿਉਂਕਿ ਅੱਜ ਜਿਹੜਾ ਇਲੈਕਸ਼ਨ ਦੀ ਜੰਗ ਹੈ, ਅੱਜ ਆਪਾਂ ਦੇਸ਼ ਦਾ ਪ੍ਰਧਾਨ ਮੰਤਰੀ ਚੋਣਾਂ ਦੀ VOTING ਚੱਲ ਰਹੀ ਆ, ਲੇਕਿਨ ਤੁਸੀਂ ਇੱਕ ਨਵੀਂ ਤਕਨੀਕ ਜਿਹੜੀ ਹੈ, ਬੱਚਿਆਂ ਦੇ ਅੰਦਰ ਨਵੀਂ ਰੂਹ ਫੂਕੀ ਹੈ, ਵੋਟਰਾਂ ਦੇ ਅੰਦਰ ਨਵੀਂ ਰੂਹ ਫੂਕੀ ਹੈ, ਕੀ ਕਾਰਨ ਹੈ, ਕੀ ਚੀਜ਼ ਹੈ ਜਿਹੜੀ ਦਰਸਾਈ ਗਈ ਹੈ?
ਅ, ਮੇਰਾ ਨਾਮ ਸਤਬੀਰ ਸਿੰਘ ਬਾਜਵਾ ਹੈ ਔਰ ਮੈਂ ਜੁਆਇੰਟ ਰਜਿਸਟਰਾਰ ਹਾਂ ਲੈਮਰਿਨ ਟੈਕ ਸਕਿੱਲ ਯੂਨੀਵਰਸਿਟੀ ਦਾ। ਅ, ਯੂਨੀਵਰਸਿਟੀ ਜਿਹੜੀ ਹੈ ਇਹ ਲੈਮਰਿਨ ਟੈਕ ਸਕਿੱਲ ਯੂਨੀਵਰਸਿਟੀ ਪੰਜਾਬ ਦੀ ਪਹਿਲੀ ਸਕਿੱਲ ਯੂਨੀਵਰਸਿਟੀ ਹੈ ਔਰ ਸਕਿੱਲ ਯੂਨੀਵਰਸਿਟੀ ਹੋਣ ਦੇ ਨਾਤੇ ਸਾਡਾ ਇੱਕ ਫਰਜ਼ ਬਣਦਾ ਕਿ ਅਸੀਂ ਹੁਨਰ ਨੂੰ ਨਿਖਾਰ ਕੇ ਲਿਆਈਏ ਉੱਪਰ। ਹੁਨਰ ਚਾਹੇ ਉਹ ਸ਼ਖਸੀਅਤਾਂ ਦੇ ਵਿੱਚ ਹੋਏ, ਚਾਹੇ ਉਹ ਕਿਸੇ ਵੀ ਕਾਰੋਬਾਰ ਫੀਲਡ ਸਿਸਟਮ ਦੇ ਵਿੱਚ ਹੋਏ, ਉਦੋਂ ਅਸੀਂ ਨਿਖਾਰਨਾ ਹੈ। ਔਰ ਯੂਨੀਵਰਸਿਟੀ ਨੇ ਹਮੇਸ਼ਾ ਇਹ ਸੋਚਿਆ ਸੀਗਾ ਕਿ ਵੀ ਅ, ਕੋਈ ਵੀ ਸੂਰਬੀਰ, ਕੋਈ ਵੀ ਸਾਡਾ ਜਿਹੜਾ ਯੋਧਾ, ਕੋਈ ਵੀ ਜਿਹੜਾ ਮਹਾ ਜਿਹੜਾ ਪੁਰਖ ਹੋਏ, ਜਿਨ੍ਹਾਂ ਨੇ ਦੇਸ਼, ਕੌਮ, ਧਰਮ ਲਈ ਕੁਝ ਕੀਤਾ, ਅਸੀਂ ਉਹਨਾਂ ਨੂੰ ਹਾਈਲਾਈਟ ਕਰੀਏ। ਸੋ ਅਸੀਂ ਜਦੋਂ ਇਹ ਪਿੰਡ ਦੇ ਬਾਰੇ ਡਿਸਕਸ਼ਨ ਕੀਤੀ ਜਾਂ ਸੋਚਿਆ ਤਾਂ ਇੱਕ ਸਨਮਾਨ ਆਟੋਮੈਟਿਕਲੀ ਮਨ 'ਚ ਆਉਂਦਾ ਬ੍ਰਿਗੇਡੀਅਰ ਕੁਲਦੀਪ ਸਿੰਘ ਚਾਂਦਪੁਰੀ ਉਹਨਾਂ ਲਈ। ਉਹ ਇੱਕ ਇਹੋ ਜਿਹੀ ਸ਼ਖਸੀਅਤ ਜਿਹੜੀ ਸਾਡੇ ਡਿਸਟ੍ਰਿਕਟ ਦੇ ਵਿੱਚ ਸਾਨੂੰ ਮਾਣ ਹੈ, ਸਾਡੀ ਯੂਨੀਵਰਸਿਟੀ ਨੂੰ ਮਾਣ ਹੈ ਉਹਨਾਂ ਤੇ। ਉਹਨਾਂ ਨੇ ਸਾਨੂੰ ਅ, ਸਾਡੇ ਦੇਸ਼ ਨੂੰ ਉੱਨੀ ਸੌ ਇਕਹੱਤਰ ਦੇ ਵਿੱਚ ਜਦੋਂ ਲੌਂਗੋਵਾਲ ਦੀ ਪੋਸਟ ਦੇ ਉੱਤੇ ਇੱਕ ਬਹੁਤ ਹੀ ਅ, ਇਤਿਹਾਸਿਕ ਵਿਜੇ ਦਿੱਤੀ ਸੀਗੀ, ਉਸ ਤੋਂ ਬਾਅਦ ਉਹਨਾਂ ਨੂੰ ਇੱਕ ਹੀਰੋ ਦਾ ਦਰਜਾ ਮਿਲਿਆ ਇੱਕ ਕੁਲਦੀਪ ਸਿੰਘ ਚਾਂਦਪੁਰੀ ਉਹਨਾਂ ਨੂੰ। ਪਰ ਬਾਰਡਰ ਮੂਵੀ ਨੇ ਉਹਨਾਂ ਨੂੰ ਥੋੜ੍ਹਾ ਹੋਰ ਹਾਈਲਾਈਟ ਕੀਤਾ, ਜਿਹਦਾ ਕਰਕੇ ਉਹਨਾਂ ਨੂੰ ਘਰ ਘਰ ਉਹਨਾਂ ਦੀ ਪਹਿਚਾਣ ਬਣੀ। ਅਸੀਂ ਚਾਹੁੰਦੇ ਸੀਗੇ ਕਿ ਉਹਨਾਂ ਦੇ ਪਿੰਡ ਦੇ ਵਿੱਚ ਉਹਨਾਂ ਦੀ ਕੋਈ ਇਹੋ ਜਿਹੀ ਯਾਦਗਾਰ ਬਣਾਈ ਜਾਏ, ਇਹੋ ਜਿਹਾ ਕੋਈ ਪਲ ਕ੍ਰੀਏਟ ਕੀਤੇ ਜਾਣ ਜਿਹਦੇ ਵਿੱਚ ਇੱਕ ਕੋਈ ਵੀ ਉਸ ਪਿੰਡ ਵਿੱਚ ਆਏ ਔਰ ਉਹ ਆ ਕੇ ਕੁਲਦੀਪ ਸਿੰਘ ਚਾਂਦਪੁਰੀ ਨੂੰ ਪਹਿਲੇ ਜ਼ਰੂਰ ਯਾਦ ਕਰੇ। ਸੋ ਅੱਜ ਤਿਉਹਾਰ ਸੀਗਾ ਸਾਡਾ, ਇਲੈਕਸ਼ਨ ਦਾ ਪਰਵ ਚੱਲ ਰਿਹਾ ਔਰ ਉਸੇ ਇਲੈਕਸ਼ਨ ਦੇ ਪਰਵ ਦੇ ਵਿੱਚ ਅਸੀਂ ਇੱਕ ਚਾਂਸਲਰ ਸਾਹਿਬ ਦੀ ਰਹਿਨੁਮਾਈ ਹੇਠ ਡਾਕਟਰ ਸੰਦੀਪ ਸਿੰਘ ਕੌੜਾ ਜੀ ਸਾਡੇ ਚਾਂਸਲਰ ਸਾਹਿਬ, ਉਹਨਾਂ ਦੇ ਮਾਰਗਦਰਸ਼ਨ ਦੇ ਨਾਲ ਅਸੀਂ ਇੱਕ ਇੱਕ ਪਲਾਨ ਕੀਤਾ ਕਿ ਅਸੀਂ ਇਸ ਪਿੰਡ ਨੂੰ, ਇਸ ਸਕੂਲ ਨੂੰ ਇੱਕ ਮਾਡਲ ਸਕੂਲ ਬਣਾਤਾ ਜਾਏ ਉਹਨਾਂ ਦੀ ਯਾਦ ਦੇ ਵਿੱਚ, ਤਾਂ ਕਿ ਜਿਹੜਾ ਵੀ ਬੰਦਾ ਇੱਕ ਘਰ ਤੋਂ ਉੱਠੇ ਔਰ ਉਹਨੂੰ ਲੱਗੇ ਕਿ ਵੀ ਮੈਂ ਉਸ ਸਕੂਲ ਦੇ ਵਿੱਚ ਜਿਹੜੀ ਫੌਜ ਦਾ ਇੱਕ ਅਸੀਂ ਸਿਸਟਮ ਕ੍ਰੀਏਟ ਕੀਤਾ ਉਹਨੂੰ ਦੇਖਣ ਜਾਣਾ, ਇਸੇ ਬਹਾਨੇ ਮੈਂ ਵੋਟ ਪਾ ਦਾਂਗਾ। ਇੱਕ ਬਹਾਨਾ ਕ੍ਰੀਏਟ ਕਰ ਦਿੱਤਾ ਗਿਆ ਕਿ ਵੀ ਅਸੀਂ ਉਸ ਸਕੂਲ 'ਚ ਜਾਣਾ, ਉਸ ਸਿਸਟਮ ਨੂੰ ਦੇਖਣ ਜਾਣਾ, ਨਾਲ ਹੀ ਅਸੀਂ ਵੋਟ ਵੀ ਪਾ ਕੇ ਆਉਣਾ। ਸੋ ਸਾਡਾ ਮੇਨ ਮਕਸਦ ਇਹ ਸੀ ਕਿ ਅਸੀਂ ਜਿਹੜੇ ਇਲਾਕਾ ਵਾਸੀ ਨੇ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ VOTING ਵਾਸਤੇ ਉਤਸ਼ਾਹਿਤ ਕਰੀਏ, ਅਸੀਂ ਉਹਨਾਂ ਨੂੰ ਇਸ ਲੋਕ 'ਚ ਰੱਖੀਏ ਆ ਕੇ।
ਤੇ ਇਹ ਜਿਹੜੀ ਯਾਦ ਯਾਦ ਹੈ ਉਹ ਤੁਸੀਂ ਬਣਾਈ ਗਈ, ਇਹਦੇ ਵਿੱਚ ਕਿਹੜੀ ਕਿਹੜੀ ਚੀਜ਼ ਬ੍ਰਿਗੇਡੀਅਰ ਸਾਹਿਬ ਦੀ ਦਿਖਾਈ ਗਈ ਹੈ?
ਬ੍ਰਿਗੇਡੀਅਰ ਸਾਹਿਬ ਦਾ ਬੇਸਿਕਲੀ ਅਸੀਂ ਉਹਨਾਂ ਦੀ ਜਿਹੜੀ ਤੇਈ ਬਟਾਲੀਅਨ ਦਾ ਲੌਂਗੋਵਾਲ ਸੀ ਜੈਸਲਮੇਰ ਦੇ ਵਿੱਚ ਰਾਜਸਥਾਨ ਦਾ, ਉਹਨਾਂ ਦਾ ਬੰਕਰ ਦਿਖਾਇਆ ਗਿਆ। ਉਹਨਾਂ ਦੀ ਉਸ ਵੇਲੇ ਉਹਨਾਂ ਦੇ ਉਸ ਬੰਕਰ ਦੇ ਵਿੱਚ ਕਿੱਦਾਂ ਦੇ ਬੰਕਰ ਸੀਗੇ, ਉੱਥੇ ਕੈਕਟਸ ਪਲਾਂਟ ਸੀਗੇ, ਉੱਥੇ ਪਹਾੜੀਆਂ ਸੀਗੀਆਂ, ਸੁੱਕੀਆਂ ਪਹਾੜੀਆਂ ਸੀ, ਰੇਤਾ ਲੱਗੀ ਹੋਈ ਆ, ਉਹਨਾਂ ਦੀ ਚੈੱਕ ਪੋਸਟ ਬਣੀਆਂ ਨੇ, ਉਹਨਾਂ ਦੇ ਜਿੱਥੇ ਉਹ ਰਿਹਾਇਸ਼ 'ਚ ਰਹਿੰਦੇ ਸੀ ਉਹਨਾਂ ਦਾ ਸੀ ਉਹ ਬੰਕਰ, ਉਹਨਾਂ ਦੇ ਰਿਹਾਇਸ਼ ਸਥਲ ਬਣਾਏ ਨੇ। ਇੱਕ ਪੂਰਾ ਲੌਂਗੋਵਾਲ ਦਾ ਬੰਕਰ ਤਿਆਰ ਕੀਤਾ ਗਿਆ।
ਕਿੰਨੀ ਸੈਨਾ ਤਿਆਰ ਕੀਤੀ ਹੈ? ਜਿਵੇਂ ਉਹਨਾਂ ਦੇ ਨਾਲ ਹਜ਼ਾਰ ਦੇ ਕਰੀਬ ਸੀ, ਤੁਹਾਡੇ ਕੋਲ ਕਿੰਨੇ, ਮਤਲਬ ਅਪਰੋਕਸੀਮੇਟਲੀ ਕੀ ਸੋਚ ਰੱਖੀ ਹੈ?
ਦੇਖੋ, ਬ੍ਰਿਗੇਡੀਅਰ ਕੁਲਦੀਪ ਸਿੰਘ ਚਾਂਦਪੁਰੀ ਸੀ ਉਸ ਵੇਲੇ ਮੇਜਰ ਸੀਗੇ, ਉਹਨਾਂ ਦੇ ਕੋਲ ਸਿਰਫ ਨੱਬੇ ਜਵਾਨ ਸੀਗੇ ਤੇ ਮੇਰੇ ਕੋਲ ਜਿਹੜੀ ਟੀਮ ਸੀਗੀ ਮੇਰੀ ਫੁੱਲ ਫਲੈਜ ਯੂਨੀਵਰਸਿਟੀ ਦੀ ਟੀਮ ਸੀ। ਮੇਰੇ ਨਾਲ ਬੱਚੇ ਨੇ ਅੱਜ ਵੀ ਦੇਖੋ ਆਪਣੀ ਯੂਨੀਫਾਰਮ ਦੇ ਵਿੱਚ ਤੈਨਾਤ ਨੇ। ਇਹਨਾਂ ਸਾਰੇ ਬੱਚਿਆਂ ਨੇ ਪਲੱਸ ਮੇਰੇ ਯੂਨੀਫਾਰਮ ਦੇ ਤੋਂ ਬਿਨਾਂ ਜਿਹੜਾ ਮੇਰਾ ਸਟਾਫ ਹੈ, ਮੇਰਾ ਜਿਹੜਾ ਮਾਲੀਆਂ ਦਾ ਸਟਾਫ ਹੈ, ਮੇਰੇ ਹਾਊਸ ਕੀਪਿੰਗ ਸਟਾਫ ਹੈ, ਮੇਰਾ ਦੂਸਰਾ ਸਟਾਫ ਹੈ, ਉਹਨਾਂ ਸਾਰਿਆਂ ਨੇ ਇੱਕ ਹਫ਼ਤੇ ਦੇ ਵਿੱਚ ਵਿੱਚ ਬੰਕਰ ਤਿਆਰ ਕੀਤਾ, ਜਿਹੜਾ ਕਿ ਇੱਕ ਬਹੁਤ ਸ਼ਲਾਘਾਯੋਗ ਕੰਮ ਉਹਨਾਂ ਦੇ ਵਾਸਤੇ।
ਮੈਂ ਬੇਟੇ ਕੀ ਕਹਿਣਾ ਚਾਹੁੰਦੇ ਹੋ, ਤੁਹਾਨੂੰ ਅੱਜ ਮੌਕਾ ਮਿਲਿਆ ਇੱਕ ਉਸ ਸ਼ਹੀਦ ਦੇ ਪਿੰਡ ਆਉਣ ਦਾ, ਤੇ ਕਿੱਦਾਂ ਦਾ ਮਾਣ ਮਹਿਸੂਸ ਕਰ ਰਹੇ ਹੋ, ਕੀ ਸੁਨੇਹਾ ਦੇਣਾ ਚਾਹੁੰਦੇ ਯੂਥ ਲਈ?
सर, यूथ के लिए हम ये बोल सकते हैं सर कि यूथ जो बाहर किसी सेक्शंस में जाते हैं सर, एक यूथ हमारे आर्मी को भी सपोर्ट करे और इस इसको देख के ऐसा फील आ रहा है सर कि जस्ट लाइक जो हमने ड्रेस पहन के आया सर, जस्ट लाइक आर्मी वाली फील आ रही है सर और बहुत प्राउड फील हो रहा है सर।
ऐसा नहीं लग रहा कि कुलदीप सिंह की याद उनके साथ
सर याद सर उन्हीं के नाम पे आए हैं सर और उनको याद ना करे ऐसा हो नहीं सकता सर।
काफ़ी कॉन्फिडेंट महसूस कर रहे हैं हम लोग खुद में ही, और हम लोग भी चाहते हैं कि हमारा यूथ इस इस डायरेक्शन में भी अपना कुछ कदम बढ़ाए, ताकि उनके उन्हें सम्मान दे और उन्हें भूले ना कभी।
सर।
ਸੋ ਆਪਾਂ ਜਿੱਥੇ ਗੱਲਬਾਤ ਕੀਤੀ ਹੈ, ਕਿਉਂਕਿ ਬਾਰਡਰ ਫਿਲਮ ਜਦੋਂ ਅਸੀਂ ਕੁਲਦੀਪ ਸਿੰਘ ਚਾਂਦਪੁਰੀ ਦਾ ਨਾਮ ਲੈਂਦੇ ਤਾਂ ਬਾਰਡਰ ਫਿਲਮ ਦੀ ਯਾਦ ਆਉਂਦੀ ਹੈ, ਕਿਉਂਕਿ ਸਨੀ ਦਿਓਲ ਨੇ ਕੁਲਦੀਪ ਸਿੰਘ ਚਾਂਦਪੁਰ ਦਾ ਚਾਂਦਪੁਰੀ ਜੀ ਦਾ ਰੋਲ ਅਦਾ ਕੀਤਾ ਸੀ। ਉਹਨੂੰ ਦਰਸਾਉਂਦੀ ਫਿਲਮ ਨੂੰ ਦਰਸਾਉਂਦੀ ਜਿਹੜੀ ਝਾਕੀ ਆ, ਜਿਹੜਾ ਸਥਲ ਬਣਾਇਆ ਗਿਆ, ਕਿਉਂਕਿ ਬੰਕਰ ਬਣਾਏ ਗਏ ਆ, ਗੱਡੀਆਂ ਖੜੀਆਂ ਕੀਤੀਆਂ ਗਈਆਂ। ਇਹ ਇੱਥੇ ਜੇ ਕੁਲਦੀਪ ਸਿੰਘ ਚਾਂਦਪੁਰੀ ਦਾ ਇਹਦਾ ਬੰਕਰ ਜਿੱਥੇ ਉਹ ਰਹਿੰਦੇ ਸੀਗੇ, ਉਹਨਾਂ ਦੇ ਦੋ ਉਹਨਾਂ ਦੇ ਹੋਰ ਜਿਹੜੇ ਸੈਨਿਕ ਸਾਥੀ ਸੀ ਉੱਥੇ, ਉਹ ਸਾਰਾ ਕੁਝ ਜਿਹੜਾ ਦਰਸਾਇਆ ਗਿਆ ਹੈ। ਇਹ ਯਾਦ ਕਰਾਉਂਦਾ ਐਵੇਂ ਲੱਗਦਾ ਕਿ ਜਿਵੇਂ ਲੌਂਗੋਵਾਲ ਦੀ ਉਹ ਉੱਨੀ ਸੌ ਇਕਹੱਤਰ ਦੀ ਜੰਗ ਜਿਹੜੀ ਆ ਉਸ ਵੇਲੇ ਕੁਲਦੀਪ ਸਿੰਘ ਚਾਂਦਪੁਰੀ ਨੇ ਲੜੀ ਸੀ ਔਰ ਉਹਨੂੰ ਦਰਸਾਇਆ ਵੀ ਗਿਆ ਸੀ ਬਾਰਡਰ ਫਿਲਮ ਦੇ ਵਿੱਚ। ਜਿਵੇਂ ਪਹਿਲਾਂ ਦੱਸਿਆ ਕਿ ਸਨੀ ਦਿਓਲ ਨੇ ਉਹਨਾਂ ਦਾ ਰੋਲ ਅਦਾ ਕੀਤਾ ਸੀ, ਐਵੇਂ ਹੀ ਸਾਰੀ ਟੀਮ ਜਿਹੜੀ ਆ ਲੈਮਰਿਨ ਕਾਲਜ ਜਿਹੜੀ ਆ ਉੱਥੋਂ ਦੀ ਨਵਾਂਸ਼ਹਿਰ ਡਿਸਟ੍ਰਿਕਟ ਦੀ ਆ, ਉਹਨਾਂ ਦੀ ਯੂਨੀਵਰਸਿਟੀ ਵੱਲੋਂ ਇਹ ਜਿਹੜਾ ਪੂਰਾ ਦਾ ਪੂਰਾ ਮਾਡਲ ਤਿਆਰ ਕੀਤਾ ਗਿਆ। ਇੱਕ ਮੈਸੇਜ ਦਿੱਤਾ ਗਿਆ ਕਿ ਕਿਸ ਤਰ੍ਹਾਂ ਸਾਡੇ ਸ਼ਹੀਦਾਂ ਨੇ ਆਪਣੀ ਸ਼ਹਾਦਤਾਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਰੱਖਿਆ। ਉਸ ਆਜ਼ਾਦੀ ਨੂੰ ਬਰਕਰਾਰ ਰੱਖਣ ਦੇ ਲਈ ਜਿਹੜੀ ਅੱਜ ਪੋਲਿੰਗ ਹੋ ਰਹੀ ਹੈ, ਉਸ ਪੋਲਿੰਗ ਦਾ ਇੱਕ ਸੁਨੇਹਾ ਵੀ ਹੈ ਨਾਲ ਕਿ ਪੋਲਿੰਗ ਕਰੋ, ਵੋਟ ਪਾਓ, ਵੋਟ ਪਾ ਕੇ ਆਪਣੇ ਦੇਸ਼ ਦਾ ਕੋਈ ਨੁਮਾਇੰਦਾ ਚੁਣੋ ਔਰ ਆਪਣੇ ਦੇਸ਼ ਨੂੰ ਅ, ਇਸ ਤਰ੍ਹਾਂ ਜਿਹੜਾ ਆ ਹੋਰ ਅੱਗੇ ਵਧਾਉਂਦੇ ਵਧਦੇ ਤੇ ਅੱਗੇ ਚੱਲੀਏ ਤੇ ਅੱਗੇ ਜਿਹੜਾ ਦੇਸ਼ ਸਾਡਾ ਹੋਰ ਡਿਵੈਲਪ ਕਰਦਾ ਰਹੇ, ਨਵੀਆਂ ਕ੍ਰਾਂਤੀਆਂ ਵੱਲ ਵੱਧਦਾ ਰਹੇ।